Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਨਵਰਾਤਰੀ ਦਾ ਤਿਉਹਾਰ ਪੂਰੇ ਭਾਰਤ ਵਿੱਚ ਪੂਰੀ ਸ਼ਰਧਾ ਅਤੇ ਰੀਤੀ ਰਿਵਾਜ ਨਾਲ ਮਨਾਇਆ ਗਿਆ ਹੈ। ਨਵਰਾਤਰੀ ਦੇ 8ਵੇਂ ਦਿਨ ਕੰਨਿਆ ਪੂਜਨ ਕੀਤਾ ਜਾਂਦਾ ਹੈ। ਲੋਕ ਆਪਣੇ ਘਰਾਂ ਵਿੱਚ ਛੋਟੀਆਂ-ਛੋਟੀਆਂ ਬੱਚਿਆਂ ਨੂੰ ਬੁਲਾ ਕੇ ਕੰਨਿਆ ਪੂਜਨ ਕਰਦੇ ਹਨ। ਮਾਤਾ ਦਾ ਰੂਪ ਮੰਨ ਕੇ ਇਹਨਾਂ ਦੀ ਪੂਜਾ ਕੀਤੀ ਜਾਂਦੀ ਹੈ ਅਤੇ ਕੰਜਕਾਂ ਨੂੰ ਖੁਸ਼ ਕਰਨ ਦਾ ਹਰ ਉਪਰਾਲਾ ਕੀਤਾ ਜਾਂਦਾ ਹੈ। ਗੁਰਦਾਸਪੁਰ ਵਿੱਚ ਵੀ ਅੱਜ ਵੱਖ ਵੱਖ ਘਰਾਂ ਵਿੱਚ ਕੰਜਕ ਪੂਜਨ ਕੀਤਾ ਗਿਆ। ਪੇਸ਼ ਹੈ ਇੱਕ ਰਿਪੋਰਟ ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ।
ਜੈ ਮਾਤਾ ਦੀ। ਅੱਜ ਅਸ਼ਟਮੀ ਦਾ ਦਿਨ ਹੈ, ਅਸੀਂ ਸਾਰੇ ਪੂਜਨ ਕਰ ਰਹੇ ਹਾਂ, ਕੰਜਕਾਂ ਦਾ ਪੂਜਨ ਕਰ ਰਹੇ ਹਾਂ, ਜੋ ਕਿ ਬਹੁਤ ਹੀ ਮਾਨਯਤਾ ਮੰਨੀ ਜਾਂਦੀ ਹੈ। ਕੰਜਕਾਂ ਨੂੰ ਪੂਜਣਾ ਚਾਹੀਦਾ ਹੈ, ਇਹਨਾਂ ਦੀ ਪੂਜਾ ਕਰਨੀ ਚਾਹੀਦੀ ਹੈ ਔਰ ਸਾਰੀਆਂ ਕੰਜਕਾਂ ਨੂੰ ਅਸੀਂ ਪੈਰ ਧੋ ਕੇ, ਉਹਨਾਂ ਦੀ ਰਕਸ਼ਾ ਸੂਤਰ ਬੰਨ੍ਹ ਕੇ ਉਹਨਾਂ ਦੀ ਰਕਸ਼ਾ ਕਰਨੀ ਚਾਹੀਦੀ ਹੈ। ਔਰ ਮੇਰੀ ਸਮਾਜ ਅੱਗੇ ਬੇਨਤੀ ਹੈ ਕਿ ਆਉਣ ਵਾਲੇ ਟਾਈਮ 'ਚ ਵੀ ਕੰਜਕਾਂ ਨੂੰ ਪੂਜਿਆ ਜਾਏ, ਉਹਨਾਂ ਦੀ ਰਕਸ਼ਾ ਕੀਤੀ ਜਾਏ ਤੇ ਉਹਨਾਂ ਦੇ ਨਾਲ ਬਹੁਤ ਵਧੀਆ ਉਹਨਾਂ ਨੂੰ ਮਾਨਯਤਾ ਦਿੱਤੀ ਜਾਏ ਤਾਂ ਕਿ ਉਹਨਾਂ ਦੀ ਆਉਣ ਵਾਲੀ ਜੀਵਨ ਵਿੱਚ ਵਰਿੱਧੀ ਹੋਏ। ਜੈ ਮਾਤਾ ਦੀ।
ਮਾਤਾ ਜੀ, ਨਵਰਾਤਰੇ ਦਾ ਬਹੁਤ ਸ਼ੁਭ ਦਿਨ ਆਇਆ ਗਿਆ ਹੈ। ਸਾਰੇ ਹਿੰਦੁਸਤਾਨ 'ਚ ਬਹੁਤ ਧੂਮਧਾਮ ਨਾਲ ਮਨਾਏ ਜਾਂਦੇ ਨੇ ਔਰ ਹਰ ਕੋਈ ਮਨਾਉਣਾ ਚਾਹੀਦਾ, ਮਾਤਾ ਦਾ ਆਸ਼ੀਰਵਾਦ ਲੈਣਾ।
ਹਾਂਜੀ, ਕੀ ਕਹਿਣਾ ਚਾਹੋਗੇ ਨਵਰਾਤਰੇ ਤੇ?
ਜੈ ਮਾਤਾ ਦੀ। ਨਵਰਾਤਰੇ ਸਾਡੇ ਲਈ ਬਹੁਤ ਹੀ ਸਪੈਸ਼ਲ ਹੈ, ਕਿਉਂਕਿ ਹਿੰਦੂ ਧਰਮ ਦੇ ਹਿਸਾਬ ਨਾਲ ਅਸੀਂ ਆਪਣੀ ਕੰਨਿਆ ਨੂੰ ਹਮੇਸ਼ਾ ਪੂਜਨੀਯ ਮੰਨਿਆ ਔਰ ਮੇਰੀ ਆਉਣ ਵਾਲੀ ਜਨਰੇਸ਼ਨ ਅੱਗੇ ਵੀ ਇਹੀ ਹੈਗੀ ਹੈ, ਰਿਕੁਐਸਟ ਹੈ ਕਿ ਉਹਨਾਂ ਨੂੰ ਪੂਜਨੀਯ ਮੰਨਿਆ ਜਾਏ। ਕੰਜਕਾਂ ਦੇ ਵਿੱਚ ਹੀ ਉਹਨਾਂ ਨੂੰ ਕੜਾਹ ਪ੍ਰਸ਼ਾਦ ਦਿੰਦੇ ਹਾਂ, ਤਿਲਕ ਲਗਾ ਕੇ, ਮੌਲੀ ਬੰਨ੍ਹ ਕੇ ਅਸੀਂ ਉਹਨਾਂ ਦਾ ਸਵਾਗਤ ਕਰਦੇ ਹਾਂ ਆਪਣੇ ਘਰ ਦੇ ਵਿੱਚ, ਤਾਂ ਕਿ ਸੁੱਖ ਸ਼ਾਂਤੀ ਆਏ। ਉਹਨਾਂ ਨੂੰ ਦੇਵੀ ਦੇ ਰੂਪ 'ਚ ਹੀ ਆਪਣੇ ਘਰ ਦੇ ਵਿੱਚ ਉਹਨਾਂ ਦਾ ਪ੍ਰਵੇਸ਼ ਕਰਵਾਉਂਦੇ ਹਾਂ।
ਕੀ ਕਹਿਣਾ ਚਾਹੋਗੇ?
ਜੈ ਮਾਤਾ ਦੀ। ਨਵਰਾਤਰਿਆਂ 'ਚ ਕੰਜਕਾਂ ਤੋਂ ਵਿਸ਼ੇਸ਼ ਪੂਜਨ ਕੀਤਾ ਜਾਂਦਾ ਹੈ। ਮਾਤਾ ਰਾਣੀ ਨੂੰ ਯਾਦ ਕਰਕੇ ਮਾਤਾ ਦੇ ਗੁਣਗਾਨ ਕੀਤੇ ਜਾਂਦੇ ਆ ਤੇ ਨਾਲੇ ਜਿਹੜੇ ਕੰਜਕਾਂ ਇਹਨਾਂ ਨੂੰ ਪੂਜਿਆ ਜਾਂਦਾ ਹੈ, ਵਿਧੀ ਵਿਧਾਨ ਉਹਨਾਂ ਦੇ ਵੀ ਪੂਜਨ ਕੀਤਾ ਜਾਂਦਾ ਹੈ।
ਕੀ ਕੀ ਸਮਾਨ ਦਿੱਤਾ ਗਿਆ ਹੈ?
ਬੱਚਿਆਂ ਨੂੰ ਸਮਾਨ chocolate, box, juice, books, pen, copy, pencil, ਜੋ ਵੀ ਸ਼ਰਧਾ ਅਨੁਸਾਰ ਇਹਨਾਂ ਨੂੰ ਭੇਂਟ ਕੀਤਾ ਜਾਂਦਾ ਕਿ ਇਹਨਾਂ ਦਾ ਆਸ਼ੀਰਵਾਦ ਲੈਣਾ ਬਹੁਤ ਜ਼ਰੂਰੀ ਹੈ। ਕੰਜਕਾਂ ਦੇ ਆਸ਼ੀਰਵਾਦ ਨਾਲ ਹੀ ਬਹੁਤ ਵਰਿੱਧੀ ਹੁੰਦੀ ਹੈ। ਇਸ ਕਰਕੇ ਸਾਰਿਆਂ ਨੂੰ ਕੰਜਕਾਂ ਦਾ ਆਸ਼ੀਰਵਾਦ ਲੈਣਾ ਚਾਹੀਦਾ, ਕਿਉਂਕਿ ਮਾਤਾ ਦੇ ਰੂਪ 'ਚ ਹੀ ਕੰਜਕਾਂ ਨੂੰ ਮੰਨਿਆ ਜਾਂਦਾ ਹੈ।
ਕੀ ਆਸਥਾ ਹੈ ਕੰਨਿਆ ਪੂਜਨ 'ਚ, ਕੀ ਮਾਨਤਾ ਹੈ, ਕਾਹਦੇ ਲਈ ਪੂਜੀ ਜਾਂਦੀ ਹੈ?
ਕੰਨਿਆ ਪੂਜਨ ਮਾਤਾ ਦਾ ਰੂਪ ਨੂੰ ਮਨ 'ਚ ਧਰ ਕੇ ਉਹਨਾਂ ਨੇ ਪੂਜਨ ਕੀਤਾ ਜਾਂਦਾ ਹੈ। ਜੋ ਉਹਨਾਂ ਦੇ ਸੱਚੇ ਮਨ ਨਾਲ ਕੰਜਕਾਂ ਦਾ ਪੂਜਨ ਕਰਦਾ ਹੈ, ਉਹਨਾਂ ਦੀ ਸਾਰੀ ਮਨੋਕਾਮਨਾ ਪੂਰੀ ਹੁੰਦੀ ਹੈ।